ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਦੜੇ ਸੱਟੇ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ lucky draw ਦੇ ਮਾਮਲੇ ਵਿੱਚ ਥਾਣਾ ਸਿਟੀ Sri Muktsar Sahib ਦੀ ਪੁਲਿਸ ਨੇ ਨਵੇਂ ਕਾਨੂੰਨਾਂ ਮੁਤਾਬਿਕ ਕਾਰਵਾਈ ਕਰਦਿਆਂ ਦੜੇ ਸੱਟੇ ਦਾ ਸੰਚਾਲਨ ਕਰਨ ਵਾਲੀ ਇੱਕ ਔਰਤ ਨੂੰ ਜੇਲ੍ਹ ਭੇਜਿਆ। Sri Muktsar Sahib ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੜੇ ਸੱਟੇ ਮਾਮਲੇ ਦੇ ਵਿੱਚ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ।
ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਲਗਾਤਾਰ ਚੱਲ ਰਿਹਾ ਗੈਰ ਕਾਨੂੰਨੀ lucky draw, ਗੈਰ ਕਾਨੂੰਨੀ ਲਾਟਰੀਆਂ, ਦੜਾ ਸੱਟਾ ਤੇ ਜੂਏਬਾਜ਼ੀ ਦਾ ਧੰਦਾ ਜਿੱਥੇ ਰੁਕਣ ਦਾ ਨਾਮ ਨਹੀਂ ਲੈ ਰਿਹਾ, ਉੱਥੇ ਹੀ ਗਿੱਦੜਬਾਹਾ ਹਲਕੇ ਦੇ ਕੁਝ ਪਿੰਡਾਂ ਵਿੱਚ ਚਲਾਏ ਜਾ ਰਹੇ lucky draw ਦਾ ਮਾਮਲਾ ਮੀਡੀਆ ਵੱਲੋਂ ਨਸ਼ਰ ਕੀਤੇ ਜਾਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਇਸ ਮਾਮਲੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਅਧਿਕਾਰਿਕ ਕਾਰਵਾਈ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ। ਉੱਥੇ ਹੀ Sri Muktsar Sahib ਸਬ ਡਿਵੀਜ਼ਨ ਦੇ ਥਾਣਾ ਸਿਟੀ Sri ਮੁਕਤਸਰ ਸਾਹਿਬ ਦੀ ਪੁਲਿਸ ਨੇ ਇੱਕ ਮਿਸਾਲੀ ਕਾਰਵਾਈ ਕਰਦੇ ਹੋਏ ਦੜੇ ਸੱਟੇ ਦੇ ਖਿੱਤੇ ਵਿੱਚ ਵੱਡਾ ਨਾਮ ਰੱਖਣ ਵਾਲੀ ਇੱਕ ਖਾਈਵਾਲ ਕਿਸਮ ਦੀ ਔਰਤ ਦੇ ਖਿਲਾਫ ਦੜੇ ਸੱਟੇ ਦਾ ਮੁਕੱਦਮਾ ਦਰਜ ਕਰਕੇ ਇੱਕ ਵਿਸ਼ੇਸ਼ ਅਪਰਾਧਿਕ ਧਾਰਾ, ਜਿਸ ਨੂੰ BNS 112 ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਨੂੰ ਪਰਚੇ ਦੇ ਵਿੱਚ ਸ਼ਾਮਲ ਕਰ ਦਿੱਤਾ ਹੈ। ਦੱਸ ਦਈਏ ਕਿ BNS 112 ਦੇ ਅਧੀਨ ਜਿਸ ਕਿਸੇ ਦੇ ਖਿਲਾਫ ਦੜਾ ਸੱਟਾ, ਗੈਰ ਕਾਨੂੰਨੀ lucky draw, ਲਾਟਰੀ ਅਤੇ ਜੂਏਬਾਜ਼ੀ ਦੇ ਮੁਕੱਦਮੇ ਦਰਜ ਹੋਣਗੇ, ਅਜਿਹੇ ਲੋਕਾਂ ਨੂੰ ਕਿਸੇ ਵੀ ਹਾਲਤ ਵਿੱਚ ਥਾਣੇ ਵਿੱਚੋਂ ਜ਼ਮਾਨਤ ਨਹੀਂ ਮਿਲੇਗੀ। ਥਾਣਾ ਸਿਟੀ ਦੀ ਪੁਲਿਸ ਵੱਲੋਂ ਦਰਜ ਕੀਤੇ ਗਏ ਇਸ ਮੁਕੱਦਮੇ ਸੰਬੰਧੀ ਫੜੇ ਗਏ ਕਥਿਤ ਦੋਸ਼ੀ ਨੂੰ ਜਿਹੜਾ ਥਾਣਾ ਸਿਟੀ ਦੀ ਪੁਲਿਸ ਪਾਰਟੀ ਅਤੇ ਜਾਂਚ ਅਧਿਕਾਰੀ ਵੱਲੋਂ ਅੱਜ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਮੀਡੀਆ ਟੀਮ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਸਾਡੇ ਨਾਲ ਕੈਮਰਾ ਸਕਰੀਨ ਤੇ ਹਨ ਇਸ ਮਾਮਲੇ ਦੇ ਜਾਂਚ ਅਧਿਕਾਰੀ ਹਰਜਿੰਦਰ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਅੱਜ ਸੱਟੇ ਵਾਲੇ ਬੰਦਿਆਂ ਨੂੰ ਅਕਸਰ ਹੀ ਛੱਡ ਦਿੱਤਾ ਜਾਂਦਾ ਸੀ ਜ਼ਮਾਨਤ ਲੈ ਕੇ, ਇਹੋ ਜਿਹੀ ਕੀ ਨੌਬਤ ਆ ਗਈ ਕਿ ਥਾਣੇ ਲਿਆਉਣਾ ਪਿਆ?
ਸਾਨੂੰ ਕੱਲ ASI Lakhwinder Singh ਦੇ ਨਾਲ ਮੈਂ ਵੀ ਪੁਲਿਸ ਪਾਰਟੀ ਸ਼ਾਮਲ ਸੀਗਾ ਤੇ ਇਨਫੋਰਮੇਸ਼ਨ ਮਿਲੀ ਸੀ ਅਬੋਹਰ ਰੋਡ ਬਾਈਪਾਸ ਤੇ ਵੀ ਦੜਾ ਸੱਟਾ ਲਗਵਾ ਰਹੀ ਹੈ ਜਿਹੜੀ ਊਸ਼ਾ ਰਾਣੀ ਵਾਈਫ ਆਫ ਵਿਜੇ ਕੁਮਾਰ, ਵਾਸੀ ਗਲੀ ਨੰਬਰ 3 ਏ ਅਬੋਹਰ ਰੋਡ Sri Muktsar Sahib ਦੇ ਰਹਿਣ ਵਾਲੇ ਆ।
ਜੀ,
ਉਸ ਤੋਂ ਬਾਅਦ ਇਨਫੋਰਮੇਸ਼ਨ ਮਿਲਦੇ ਸਾਰ ਹੀ ਵੀ ਇਹ ਗਰੁੱਪ ਵਗੈਰਾ ਬਣਾ ਕੇ ਤੇ ਗੈਂਬਲਿੰਗ ਦਾ ਕੰਮ ਕਰ ਰਹੇ ਆ ਤੇ ਇਹਨਾਂ ਨੂੰ ਕਾਬੂ ਕੀਤਾ ਜਾਵੇ ਤੇ ਇਹਨਾਂ ਪਾਸੋਂ ਰਿਕਵਰੀ ਹੋ ਸਕਦੀ ਹੈ। ਅਸੀਂ ਜਲਦੀ ਆਪਣਾ ਭੇਜ ਕੇ ਆਪਦਾ ਰੁੱਕਾ ਭੇਜ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਤੇ ਇਹਦੇ ਕਬਜ਼ੇ ਵਿੱਚੋਂ 2000 ਰੁਪਏ ਤੇ ਕਰੰਸੀ ਨੋਟ ਬਰਾਮਦ ਹੋਏ। ਤੇ ਉਸ ਤੋਂ ਬਾਅਦ ਮੰਨ ਕੇ ਚਲੋ ਇਹਦਾ ਹੈਗਾ ਮੁਕੱਦਮਾ ਨੰਬਰ 24, ਡੇਟਡ ਹੈਗਾ 15/2/2025, ਅੰਡਰ ਸੈਕਸ਼ਨ ਹੈਗੀ ਆ 13A 3/67 gambling act and 112 BNS।
Sir, 112 BNS ਦਾ ਕੀ ਫਰਕ ਪੈਂਦਾ ਜਿਹੜਾ ਹੁਣ ਨਵਾਂ ਐਡ ਹੋਣ ਲੱਗ ਪਿਆ?
112 BNS ਹੈਗਾ ਜੀ ਕੋਈ ਆਪਣਾ ਜਿਹੜਾ ਗਰੁੱਪ ਬਣਾ ਕੇ ਕੋਈ ਗੈਂਬਲਿੰਗ ਵਗੈਰਾ ਦਾ ਕੋਈ ਵੀ ਕੰਮ ਕਰਨਾ ਇਦਾਂ ਦਾ, ਤੇ ਉਹਦੇ ਤੇ 112 BNS ਦੇ ਅੰਡਰ ਉਹ ਆ ਜਾਂਦਾ ਹੈ, ਉਹਦੀ ਡੈਫੀਨੇਸ਼ਨ ਦੇ ਵਿੱਚ ਆ ਜਾਂਦਾ।
ਜੇਲ੍ਹ ਜਾਣਾ ਹੀ ਪੈਂਦਾ ਬੰਦੇ ਨੂੰ ਕਿ ਪੁਲਿਸ ਜ਼ਮਾਨਤ ਲੈਂਦੀ ਹੈ?
ਬਿਲਕੁਲ ਨਹੀਂ ਜਾਣਾ, 112 BNS ਤਹਿਤ ਜਾਣਾ ਪੈਂਦਾ। ਗੈਂਬਲਿੰਗ ਐਕਟ ਆ ਜਿਹੜਾ ਉਹ ਬੇਲੇਬਲ ਅਫੈਂਸ ਆ, ਉਹ ਆਪਾਂ ਨੂੰ ਪਤਾ ਹੀ ਹੈ।
ਜੀ, ਸਮਾਂ ਦੇਣ ਲਈ ਧੰਨਵਾਦ ਜੀ।
Thank.
ਇਹ ਸਨ ਸਾਡੇ ਨਾਲ ਇਸ ਮਾਮਲੇ ਦੇ ਜਾਂਚ ਅਧਿਕਾਰੀ ਹਰਜਿੰਦਰ ਸਿੰਘ, ਜਿਨ੍ਹਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ 112 BNS ਦੇ ਲੱਗਣ ਨਾਲ ਦੋਸ਼ੀ ਦੀ ਗ੍ਰਿਫਤਾਰੀ ਤੋਂ।